ਬਟਾਲਾ ਦੇ ਨੇੜੇਲੇ ਪਿੰਡ ਰਾਏਮਲ ਜਿੱਥੇ 9 ਵਜੇ ਦੇ ਕਰੀਬ ਇੱਕ ਘਰ ਦੇ ਵਿੱਚ ਧਮਾਕਾ ਹੋਇਆ ਘਰ ਦੇ ਮਾਲਕ ਨੇ ਜਾਣਕਾਰੀ ਦਿੱਤੀ ਕਿ ਧਮਾਕਾ ਇਨਾ ਜ਼ਬਰਦਸਤ ਸੀ ਕਿ ਜਿਸ ਦੀ ਆਵਾਜ਼ ਕਈ ਕਿਲੋਮੀਟਰ ਤੱਕ ਆਈ ਅਤੇ ਘਰ ਦੇ ਸਾਰੇ ਸ਼ੀਸ਼ੇ ਟੁੱਟ ਗਏ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਕਰ ਰਹੀ ਹੈ ਜੀ ਕਿਹਦਾ ਘਰ ਵਾ ਤੇ ਘਰ ਚ ਕੌਣ ਕੌਣ ਘਰ ਚ ਕੌਣ ਸਰ ਮੇਰਾ ਨਾਮ ਸੁਖਦੇਵ ਸਿੰਘ ਹੈ ਘਰ ਦੇ ਵਿੱਚ ਮੇਰੀ ਪਤਨੀ ਹਰਜਿੰਦਰ ਕੌਰ ਇੱਕ ਮੇਰੀ ਨੂ ਹੈ ਉਹਦਾ ਨਾਮ ਹੈਗਾ ਇਹ ਆਪਣਾ ਵਰਿੰਦਰ ਕੌਰ ਇੱਕ ਮੇਰੀ ਪੋਤੀ ਹੈ ਕੋਈ ਸਾਲ ਕ ਦੀ ਅਸੀਂ ਚਾਰੇ ਜੀ ਕਰਨ ਨੇ ਤਜਕ ਹੋਇਆ ਕੀ ਜੀ ਸਾਰਾ ਆਪਾਂ ਫੁਲਕਾ ਛੱਕ ਕੇ ਤੇ ਅੰਦਰ ਆਪਣੇ ਲੰਮੇ ਪਿਆਗੇ ਆ ਅੱਛਾ ਜੀ ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ ਬੜਾ ਤਗੜਾ ਧਮਾਕਾ ਹੋਇਆ ਅਸੀਂ ਗੇਟ ਖੋਲ ਕੇ ਵੇਖਿਆ ਅੱਡ ਗੇਟ ਦੇ ਅੰਦਰ ਵੀ ਸਾਰਾ ਛੀਸ਼ੇ ਟੁੱਟ ਗਏ ਨੇ ਸਾਰਾ ਕੁਝ ਹੋ ਗਿਆ ਜੀ ਜੀ ਅਹੀ ਬਾਹਰ ਨਿਕਲੇਆ ਕਿੰਨੇ ਵੇਲੇ ਦੀ ਘਟਨਾ ਵਾ ਤੇ ਸਰ ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ ਕੈਂ ਮੇਰੇ ਮੇਰੀ ਨੂੰਹ ਵੇਖਣ ਲਈ ਸੀ ਸ਼ਾਇਦ ਉਹਦੇ ਕਹਿਣ ਮਤਲਬ 7 ਵਜੇ ਕੇ ਕੁਛ ਮਿੰਟ ਦਾ ਟਾਈਮ ਹੈ ਇਹ ਕਿਉਂ ਇਹ ਘਟਨਾ ਵਾਪਰੀ ਕੋ ਅੰਦਾਜ਼ਾ ਹੈ ਕਿਸੇ ਨੂੰ ਲੱਗਦਾ ਕੋ ਸਰ ਮੈਂ ਮੇਰਾ ਕੁਪਤੀਜਾ ਹੈ ਪੰਜਾਬ ਪੁਲਿਸ ਚ ਪਰਮਦਾਸ਼ ਡਿਊਟੀ ਹੈ ਦੀ ਉਹਦਾ ਕਹੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ ਉਹਦੇ ਕਰਕੇ ਮੇਰੇ ਘਰ ਹੋ ਰਿਹਾ ਹੈ ਉਹ ਪਤੀ ਜਾਂਚ ਰਿਹਾ ਲੇ ਰਿੰਦਾ ਜੀ ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ ਉਹ ਅਮਰਥਾ ਚਲ ਗਏ ਨੇ ਉਹਦੇ ਕਰਕੇ ਮੇਰੇ ਤੇ ਅਟੈਕ ਹੋ ਗਿਆ ਜਦੋਂ ਕਿ ਮੇਰਾ ਉਹਦਾ ਕੋਈ ਲੈਣ ਨਹੀਂ ਦੇਣ ਨਹੀਂ ਉਹ ਮੇਰੇ ਤੋਂ ਵੱਖ ਰਹਿੰਦਾ ਏ ਮੇਰਾ ਨਾ ਕੋਣ ਬੋਲ ਨਹੀਂ ਕੁਛ ਨਹੀਂ ਜਦੋਂ ਆਵਾਜ਼ ਆਈ ਕਿੰਨੇ ਵਾਰ ਸੀ ਸਰ ਤੁਸੀਂ ਅੰਦਰ ਆ ਜਾ ਤਾਂ ਉਹ ਲਾ ਸਕਦੇ ਆ ਇਹ ਤੋਂ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ ਸਾਰਾ ਘਟੜ ਇਹ ਤੋਂ ਆਵਾਜ਼ ਦੇ ਅੰਦਰ ਤੁਸੀਂ ਲਾ ਸਕਦੇ ਹੋ ਪੁਲਿਸ ਵੀ ਮੌਕੇ ਤੇ ਆਈ ਕੀ ਕਰਕੇ ਪੁਲਿਸ ਮੌਕੇ ਤੇ ਆਈ ਹੈ ਜੀ ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ ਉਹ ਚੁੱਕੇ ਲੱਗੇ ਨੇ ਬਿਨਾ ਪੁੱਛੇ ਤੋਂ ਪਤਾ ਨਹੀਂ ਕਿਉਂ ਲੱਗੇ ਨੇ ਇਹ ਮੈਂ ਨਹੀਂ ਕੁਝ ਕਹਿ ਸਕਦਾ ਜਦੋਂ ਇਹ ਬਲਾਸਟ ਹੋਇਆ ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ ਕੋਈ ਜਾਣੀ ਨੁਕਸਾਨ ਸਰ ਤੁਸੀਂ ਆਹ ਵੇਖੋ ਜਾਲੀ ਟੁੱਟ ਗਈ ਐ ਐਂਗਲ ਟੁੱਟ ਗਿਆ ਸ਼ੀਸ਼ੇ ਦੇ ਇੱਕ ਇੱਕ ਪਾਸੇ ਕਰੋ ਤੁਸੀਂ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨੁਕਸਾਨ ਕੋਈ ਨਹੀਂ ਇਹ ਬਚਾ ਰਹੇ ਕੋ ਕੈਮਰਾ ਵੀ ਟੁੱਟ ਗਿਆ ਜੀ ਉਹ ਵੇਖੋ ਕਿੱਥੇ ਨੇ ਤੁਹਾਡੇ ਬਰੇਂਦਰ ਗੌਰ ਜਦੋਂ ਬਲਾਸ ਹੋਇਆ ਤੁਸੀਂ ਕੀ ਕਰਦੇ ਸੀ ਤੇ ਕੌਣ ਕੌਣ ਸੀ ਘਰ ਵਿੱਚ ਡੈਡੀ ਜੀ ਫਾਦਰ ਇਨ-ਲੋ ਮਦਰ ਇਨ-ਲੋ ਸੀ ਮੈਂ ਆਪਣੀ ਗੁੜੀਆਂ ਨੂੰ ਸੁਵਾਉਂਦਾ ਹੀ ਅੰਦਰ ਡੈਡੀ ਸੌਂਗੇ ਮੰਮੀ ਕੱਪੜੇ ਪ੍ਰੈਸ ਕਰਦੇ ਪਏ ਇਹ ਵੇੜੇ ਵਿੱਚ ਕੀ ਹੋਇਆ ਦੋ ਜਣੇ ਦੋ ਲੱਗਣਾ ਇੱਥੇ ਆਪਣੇ ਅੰਦਰ ਸੁੱਤੇ ਪਏ ਕੀ ਦੱਸੀਏ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ ਕਿੰਨੀ ਕਰਵਾ ਜਾਈਏ ਸਰ ਬਾਤ ਤਾਂ ਇਹਦਾ ਜਲਾਸਾ ਕਦੇ ਉਹ ਕੀ ਹੋਦਾ ਕਿ ਨਹੀਂ ਹੋਣਾ ਜਲਾ ਸਕਦੇ ਦੱਸੋ ਇਹ ਚੀਜ਼ ਬਣੀ ਹੋ ਗਈ ਉੱਥੇ ਸਾਨੂੰ ਕੁਝ ਨਹੀਂ ਪਤਾ ਕੈਮਰੇ ਵਿੱਚ ਇਹ ਚੀਜ਼ ਆਈ ਹੈ ਦੋਵੇਂ ਮੁੰਡੇ ਮੋਟੇ ਸੇਕਾ ਗਿਆ ਹੈ ਬੱਸ ਬੱਸ ਦੌੜੀ